ਲੋ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਵੱਡਾ ਝਟਕਾ, ਚਾਰ ਮਈ ਨੂੰ ਹੋਣ ਵਾਲੀ ਮੀਟਿੰਗ ਕਰ ਦਿੱਤੀ ਮੁਲਤਵੀ, ਕਿਉਂਕਿ ਕਿਸਾਨਾਂ ਦੇ ਵੱਲੋਂ ਰੱਖੀ ਗਈ ਸੀ ਇਸ ਮੀਟਿੰਗ ਤੋਂ ਪਹਿਲਾਂ ਵੱਡੀ ਮੰਗ। ਮੰਗ ਕੀ ਸੀ? ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਚਾਰ ਮਈ ਦੀ ਮੀਟਿੰਗ ਦੇ ਵਿੱਚ ਅਸੀਂ ਆਉਣ ਨੂੰ ਤਿਆਰ ਹਾਂ, ਪਰ ਇਹ ਸਾਡੀ ਸ਼ਰਤ ਹੈ ਕਿ ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਾ ਹੋਵੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਪਿਛਲੀ ਮੀਟਿੰਗ ਕੀਤੀ, ਮੀਟਿੰਗ ਤੋਂ ਵਾਪਸ ਜਾਂਦੇ ਹੋਏ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਸ ਤੋਂ ਬਾਅਦ ਜੋ ਅੰਦੋਲਨ ਦੇ ਵਿੱਚ ਕਿਸਾਨ ਬੈਠੇ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਮੋਰਚੇ ਜਿਹੜੇ ਦੋਨੇ ਚੱਲ ਰਹੇ ਸੀ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਉਹ ਮੋਰਚਿਆਂ ਨੂੰ ਖੰਦੇੜ ਦਿੱਤਾ ਗਿਆ। ਤਾਂ ਹੁਣ ਸਾਨੂੰ ਕਹਿੰਦੇ ਪੰਜਾਬ ਸਰਕਾਰ ਦੇ ਉੱਤੇ ਵਿਸ਼ਵਾਸ ਨਹੀਂ ਹੈ, ਜਿਸ ਦੇ ਚੱਲਦਿਆਂ ਅਸੀਂ ਹੁਣ ਇਸ ਮੀਟਿੰਗ ਦੇ ਵਿੱਚ ਆਉਣ ਨੂੰ ਤਿਆਰ ਆ, ਪਰ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਾ ਹੋਵੇ। ਤਾਂ ਜਿਸ ਤੋਂ ਬਾਅਦ ਕਿਸਾਨਾਂ ਨੇ ਚਿੱਠੀ ਜਿਹੜੀ ਕੇਂਦਰ ਨੂੰ ਭੇਜ ਦਿੱਤੀ ਗਈ ਸੀ, ਜੋ ਪਹਿਲਾਂ ਕੇਂਦਰ ਦੀ ਚਿੱਠੀ ਆਈ ਸੀ ਚਾਰ ਮਈ ਦੀ ਮੀਟਿੰਗ ਦੇ ਲਈ, ਉਸ ਤੋਂ ਬਾਅਦ ਜਵਾਬ ਦਿੱਤਾ ਸੀ, ਪਰ ਹੁਣ ਕੇਂਦਰ ਸਰਕਾਰ ਦੇ ਵੱਲੋਂ ਇੱਕ ਚਿੱਠੀ ਭੇਜ ਦਿੱਤੀ ਕਿਸਾਨਾਂ ਨੂੰ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸੰਘੀ ਢਾਂਚੇ ਦੇ ਲਈ ਇਹ ਬਹੁਤ ਜ਼ਰੂਰੀ ਆ, ਸੂਬੇ ਦੀ ਸਰਕਾਰ ਵੀ ਉਸ ਮੀਟਿੰਗ ਦੇ ਵਿੱਚ ਹੋਵੇ, ਕੇਂਦਰ ਦੀ ਸਰਕਾਰ ਵੀ ਉਸ ਮੀਟਿੰਗ ਦੇ ਵਿੱਚ ਹੋਵੇ, ਤਾਂ ਹੀ ਉਹ ਮਸਲੇ ਦਾ ਕੋਈ ਹੱਲ ਨਿਕਲੇਗਾ। ਤਾਂ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਇਸ ਦੇ ਉੱਤੇ ਪੁਨਰ ਵਿਚਾਰ ਕਰੋ, ਦੁਬਾਰਾ ਤੋਂ ਤੁਸੀਂ ਵਿਚਾਰ ਕਰੋ, ਵਿਚਾਰ ਕਰਨ ਤੋਂ ਬਾਅਦ ਤੁਸੀਂ ਦੱਸ ਦਿਓ ਅਗਲੀ ਮੀਟਿੰਗ ਦਾ ਸਮਾਂ, ਅਗਲੀ ਮੀਟਿੰਗ ਦੀ ਤਾਰੀਖ ਤੁਹਾਨੂੰ ਪੁੱਛ ਕੇ ਹੀ ਰੱਖੀ ਜਾਵੇਗੀ ਕਿ ਅਗਲੀ ਮੀਟਿੰਗ ਉਦੋਂ ਹੀ ਰੱਖੀ ਜਾਵੇਗੀ ਜਦੋਂ ਤੁਹਾਡੀ ਸਹਿਮਤੀ ਬਣਦੀ ਹੈ, ਜਦੋਂ ਤੁਸੀਂ ਰਾਜੀ ਹੋਵੋਗੇ। ਪਰ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਮੀਟਿੰਗ ਦੇ ਵਿੱਚ ਨਾ ਹੋਣ ਦੇ ਕਰਕੇ ਕਹਿ ਦਿੱਤਾ ਕਿ ਅਸੀਂ ਮੀਟਿੰਗ ਨਹੀਂ ਕਰ ਸਕਦੇ। ਤਾਂ ਕਿਸਾਨਾਂ ਦੇ ਲਈ ਇੱਕ ਵੱਡੀ ਜਿਹੜੀ ਗੱਲ ਹੈ, ਕਿਸਾਨਾਂ ਦੇ ਲਈ ਇੱਕ ਵੱਡਾ ਝਟਕਾ ਜ਼ਰੂਰ ਆ ਕਿ ਹੁਣ ਮੀਟਿੰਗ ਜੇਕਰ ਹੋਵੇਗੀ ਤਾਂ ਪੰਜਾਬ ਸਰਕਾਰ ਦੇ ਵੀ ਮੰਤਰੀ ਹੋਣਗੇ, ਨਹੀਂ ਤਾਂ ਫਿਰ ਕਿਸਾਨਾਂ ਦੀ ਮੀਟਿੰਗ ਨਹੀਂ ਹੋਵੇਗੀ। ਤਾਂ ਹੁਣ ਕਿਸਾਨ ਕਿਸ ਤਰੀਕੇ ਦਾ ਜਵਾਬ ਦਿੰਦੇ ਨੇ? ਚਾਰ ਮਈ ਨੂੰ ਹੋਣ ਵਾਲੀ ਮੀਟਿੰਗ ਤਾਂ ਕੇਂਦਰ ਸਰਕਾਰ ਦੀ ਨੇ ਖੁਦ ਜਿਹੜੀ ਮੁਲਤਵੀ ਕਰ ਦਿੱਤੀ ਆ। ਤਾਂ ਹੁਣ ਕਿਸਾਨ ਚਿੱਠੀ ਲਿਖਦੇ ਨੇ, ਉਸ ਦੇ ਵਿੱਚ ਜ਼ਿਕਰ ਕੀ ਕਰਦੇ ਨੇ, ਤਾਂ ਅਗਲੀ ਮੀਟਿੰਗ ਕਿਵੇਂ ਹੋਵੇਗੀ? ਕਿਉਂਕਿ ਜੇਕਰ ਮੀਟਿੰਗ ਨਹੀਂ ਹੋਵੇਗੀ ਤਾਂ ਗੱਲਬਾਤ ਸਿਰੇ ਨਹੀਂ ਲੱਗੇਗੀ। ਟੇਬਲ ਟਾਕ ਦੇ ਉੱਤੇ ਗੱਲਬਾਤ ਮੁੱਕਦੀ ਆ, ਮੀਟਿੰਗਾਂ ਹੋਣਗੀਆਂ ਤਾਂ ਹੀ ਕੋਈ ਸਿੱਟਾ ਨਿਕਲੇਗਾ, ਨਹੀਂ ਤਾਂ ਫਿਰ ਕਿਸਾਨਾਂ ਦੀ ਕੋਈ ਮੰਗ ਪ੍ਰਵਾਨ ਨਹੀਂ ਹੋਵੇਗੀ। ਤਾਂ ਕਿਸਾਨ ਤੇਰਾਂ ਮਹੀਨੇ ਪਹਿਲਾਂ ਬਾਰਡਰਾਂ ਦੇ ਉੱਤੇ ਬੈਠੇ ਰਹੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ। ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਜਾਂਦੇ ਨੇ। ਮੀਟਿੰਗ ਦੇ ਵਿੱਚ ਜਾਣ ਤੋਂ ਬਾਅਦ ਕਿਸਾਨ ਜਦੋਂ ਵਾਪਸੀ ਜਾ ਰਹੇ ਸੀ ਤਾਂ ਉਸ ਵੇਲੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਤਾਂ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਕਿਸਾਨ ਜਿਹੜੇ ਨੇ ਇਸੇ ਗੱਲ ਤੋਂ ਖਫਾ ਨੇ ਕਿ ਸਾਡੇ ਨਾਲ ਜਿਹੜਾ ਆ ਧੋਖਾ ਕੀਤਾ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ, ਤਾਂ ਹੁਣ ਅਸੀਂ ਜਿਹੜਾ ਵਿਸ਼ਵਾਸ ਨਹੀਂ ਕਰ ਸਕਦੇ। ਤਾਂ ਕਿਸਾਨ ਕਹਿੰਦੇ ਨੇ ਕਿ ਅਸੀਂ ਮੀਟਿੰਗ ਤੋਂ ਨਹੀਂ ਭੱਜ ਰਹੇ, ਗੱਲਬਾਤ ਟੇਬਲ ਟਾਕ ਤੇ ਹੀ ਹੋਵੇਗੀ। ਗੱਲਬਾਤ ਮਸਲੇ ਦਾ ਹੱਲ ਜਿਹੜਾ ਹੁੰਦਾ, ਉਹ ਹਮੇਸ਼ਾ ਇਹ ਟੇਬਲ ਟਾਕ ਦੇ ਹੀ ਉੱਤੇ ਮੁੱਕਦੀ ਆ ਗੱਲ ਤਾਂ। ਪਰ ਹੁਣ ਕਹਿੰਦੇ ਆ ਸਾਨੂੰ ਭਰੋਸਾ ਨਹੀਂ ਹੈ, ਇਸ ਕਰਕੇ ਪੰਜਾਬ ਦਾ ਕੋਈ ਨੁਮਾਇੰਦਾ ਨਾ ਹੋਵੇ, ਕਿਉਂਕਿ ਪੰਜਾਬ ਸਰਕਾਰ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੰਦੀ ਆ ਕਿ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਆ। ਫਿਰ ਪੰਜਾਬ ਸਰਕਾਰ ਦਾ ਕਹਿੰਦੇ ਕੰਮ ਕੀ ਆ? ਪੰਜਾਬ ਸਰਕਾਰ ਦਾ ਕੰਮ ਕੋਈ ਨਹੀਂ ਵਿੱਚ, ਜਦੋਂ ਉਹ ਕਹਿ ਦਿੰਦੇ ਨੇ ਕੇਂਦਰ ਦੇ ਨਾਲ ਮੰਗਾਂ ਨੇ। ਪਰ ਕੇਂਦਰ ਕਹਿੰਦਾ ਕਿ ਸੂਬੇ ਦੀ ਸਰਕਾਰ ਦੇ ਮੰਤਰੀ ਵੀ ਹੋਣੇ ਚਾਹੀਦੇ ਨੇ, ਸੂਬਾ ਸਰਕਾਰ ਤੋਂ ਬਿਨਾਂ ਮਸਲੇ ਦਾ ਹੱਲ ਨਹੀਂ ਹੋਵੇਗਾ। ਤਾਂ ਹੁਣ ਕੀ ਕਿਸਾਨਾਂ ਦੀ ਦੁਬਾਰੇ ਕੋਈ ਗੱਲਬਾਤ ਬਣਦੀ ਆ, ਕੀ ਕੋਈ ਮੀਟਿੰਗ ਦੇ ਲਈ ਸਮਾਂ ਦਿੱਤਾ ਜਾਂਦਾ, ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਕਿਸਾਨੀ ਮਸਲੇ ਦਾ ਹੱਲ ਕਿਵੇਂ ਨਿਕਲੇਗਾ।